ਕਥਾ ਜਿਹੜੀ ਹੈ ਇਹ ਕਿਉਂ ਸੁਣਨੀ, ਕੀਰਤਨ ਕਿਉਂ ਸੁਣਨਾ, ਬਾਣੀ ਕਿਉਂ ਸੁਣਨੀ? ਸੁਣਨ ਤੱਕ ਸੀਮਤ ਨਹੀਂ, ਇੱਥੇ ਅਸੀਂ ਫਲ ਲੈ ਕੇ ਜਾਣਾ, ਕਿਉਂਕਿ ਜਿਤੜੇ ਫਲ ਮਨ ਵਾਸੀਏ ਤਿਤੜੇ ਸਤਿਗੁਰ ਪਾਸ। ਜਿਤਨੇ ਫਲ ਹਨ ਉਹ ਸਤਿਗੁਰਾਂ ਦੇ ਕੋਲ ਨੇ ਤੇ ਲੈ ਕੇ ਜਾਣਾ। ਕਥਾ ਅਸੀਂ ਇਸ ਵਾਸਤੇ ਸੁਣਨੀ ਹੈ ਕਿ ਸੁਣ ਹਰ ਕਥਾ ਉਤਾਰੀ ਮੈਲ। ਜਾਣ ਲੱਗਿਆਂ ਇਸ ਤਰ੍ਹਾਂ ਦੇ ਪਤਾ ਲੱਗੇ ਕਿ ਮਲ ਬਖੇਬ ਤੇ ਅਵਰਨ ਦੋਸਾਂ ਤੋਂ ਅਸੀਂ ਰਹਿਤ ਹੋ ਕੇ ਜਾ ਰਹੇ ਹਾਂ। ਜੇ ਇਹ ਮੈਲ ਇੱਥੇ ਲਾਹ ਕੇ ਤੁਸੀਂ ਤੁਰੇ ਜਾਂਦੇ ਹੋ ਤਾਂ ਆਪ ਜੀ ਇੱਥੋਂ ਲਾ ਕੇ ਆਪਣੇ ਘਰ ਤੱਕ ਨਾਮ ਹੀ ਜਪਦੇ ਜਾਓਗੇ। ਅਗਰ ਇਹ ਮੈਲ ਨਾਲ ਹੈ ਤੇ ਇਹਨੇ ਤੁਹਾਨੂੰ ਦਰਬਾਰ ਸਾਹਿਬ ਚੋਂ ਬਾਹਰ ਜਾਂਦਿਆਂ ਪਲਚਾ ਲੈਣਾ ਹੈ ਮੁੜ ਕੇ, ਠੀਕ ਹੈ ਨਾ? ਇਸ ਕਰਕੇ ਇੱਥੇ ਆਉਣਾ ਹੈ ਕਿ ਸੁਣ ਹਰ ਕਥਾ, ਕਥਾ ਸੁਣੀ ਹੈ ਤੇ ਕਥਾ ਇਸੇ ਲਈ ਸੁਣਨੀ ਆ ਕਿ ਆਪਣੀ ਮੈਲ ਲਹਿ ਜਾਵੇ। ਮਹਾਪਨੀਤ ਭਏ ਸੁਖ ਸੈਲ, ਪਾਤਸ਼ਾਹ ਜੀ ਨੇ ਆਖਿਆ ਹੈ ਕਿ ਇਹ ਗੁਰੂ ਨਾਨਕ ਦੇ ਜਿਹੜੇ ਬੋਲ ਹਨ, ਅੱਜ ਪਹਿਲੇ ਪਾਤਸ਼ਾਹ ਦਾ ਹੁਕਮਨਾਮਾ ਆਇਆ ਹੈ ਜਿਨ੍ਹਾਂ ਨੂੰ ਅਸੀਂ ਪੜ੍ਹਦੇ ਹਾਂ ਕਿ ਆਪ ਨਰਾਇਣ ਕਲਾਧਾਰ ਜਗ ਮੇ ਪਰਵਰਿਓ, ਨਿਰਗੁਣ ਆਪ ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰਗ। ਗੁਰੂ ਨਾਨਕ ਪਾਤਸ਼ਾਹ ਨੇ ਨਿਰਗੁਣ ਰੂਪ ਤੋਂ ਆਪਣਾ ਸਰਗੁਣ ਖੁਦਾ ਨੇ ਧਾਰਨ ਕਰਕੇ ਤੇ ਸਾਡਾ ਭਲਾ ਕੀਤਾ ਹੈ ਤੇ ਅਸੀਂ ਅੱਜ ਵੀ ਕਰ ਰਹੇ ਨੇ, ਕਿਉਂਕਿ ਸਤਿਗੁਰ ਜੀ ਭੂਤ ਭਵਿੱਖ ਤੇ ਵਰਤਮਾਨ ਤਿੰਨ ਕਾਲ ਸਤਿਗੁਰ ਸੱਚੇ ਪਾਤਸ਼ਾਹ ਭਲਾ ਕਰਦੇ, ਪਹਿਲੇ ਵੀ ਕੀਤਾ, ਅੱਜ ਵੀ ਕਰਦੇ ਪਏ ਨੇ ਤੇ ਅੱਗੇ ਵੀ ਕਰਦੇ ਰਹਿਣਗੇ। ਸੰਗਤਾਂ ਭਲਾ ਕਰਾ ਗਈਆਂ, ਸੰਗਤਾਂ ਭਲਾ ਕਰਾ ਰਹੀਆਂ ਨੇ ਤੇ ਸੰਗਤਾਂ ਅੱਗੇ ਵੀ ਭਲਾ ਕਰਾਉਣ ਲਈ ਇਸ ਦਰਵਾਜ਼ੇ ਦੇ ਉੱਤੇ ਨਮਸਤਕ ਹੋਣਗੀਆਂ ਗੁਰੂ ਦੀ ਕਿਰਪਾ ਦੇ ਨਾਲ। ਤੋ ਪਾਤਸ਼ਾਹ ਕਿਰਪਾ ਕਰਨ ਕਿ ਜੋ ਕੁਛ ਇਸ ਕਥਾ ਦਾ ਫਲ ਲਿਖਿਆ ਕਿ ਸੁਣ ਹਰ ਕਥਾ ਉਤਾਰੀ ਮੈਲ ਮਹਾਪਨੀਤ। ਮਹਾਪਨੀਤ ਕੀ ਹੁੰਦਾ ਦੇਖ ਲਓ ਕਿ ਜਿਸ ਦੇ ਬਰਾਬਰ ਔਰ ਕੋਈ ਪਵਿੱਤਰ ਨਹੀਂ ਹੈ। ਪਾਤਸ਼ਾਹ ਕਹਿੰਦੇ ਕਿ ਜੇ ਸਾਨੂੰ ਸੁਣਨਾ ਕਿਤੇ ਆ ਜਾਵੇ, ਇਹ 9 ਪ੍ਰਕਾਰ ਦੀ ਭਗਤੀ ਹੈ। 9 ਪ੍ਰਕਾਰ ਦੀ ਭਗਤੀ ਦੇ ਵਿੱਚੋਂ ਪਹਿਲੀ ਭਗਤੀ ਦਾ ਨਾਂ ਹੈ ਸ਼ਰਵਣ ਭਗਤੀ, ਦੂਜੀ ਕੀਰਤਨ ਭਗਤੀ ਹੈ, ਤੀਸਰੀ ਸਿਮਰਨ ਭਗਤੀ। ਆਪਾਂ ਲੋੜ ਮੁਤਾਬਕ ਕਿ ਆਪਾਂ ਦੋ ਹਿੱਸਿਆਂ 'ਚ ਬੈਠੇ ਹਾਂ। ਇੱਕ ਪਹਿਲੇ ਦੇਖੋ ਕੀਰਤਨ ਹੋਇਆ ਜਾਂ ਕਥਾ, ਦੋਨੇ ਇੱਕੋ ਹੀ ਚੀਜ਼ ਹੈ। ਬੇਨਤੀ ਕਰੀਏ ਕਿ ਇੱਕ ਪਾਸੇ ਕਰਨ ਵਾਲੇ ਬੈਠੇ ਨੇ ਤੇ ਇੱਕ ਪਾਸੇ ਸੁਣਨ ਵਾਲੇ ਬੈਠੇ ਨੇ। ਜਦੋਂ ਇਹ ਪਤਾ ਲੱਗ ਗਿਆ ਕਿ ਸੁਣਨਾ ਵੀ ਇੱਕ ਭਗਤੀ ਹੈ ਤੇ ਕਰਨਾ ਵੀ ਇੱਕ ਭਗਤੀ ਹੈ। ਸਰਵਣ ਵੀ ਭਗਤੀ ਹੈ ਤੇ ਕੀਰਤਨ ਵੀ ਭਗਤੀ ਹੈ। ਇਸ ਕਰਕੇ ਪਹਿਲੀ ਬੇਨਤੀ ਸਮੂਹ ਸੰਗਤਾਂ ਦੇ ਚਰਨਾਂ 'ਚ ਇਹ ਕਰਦੇ ਹਾਂ ਕਿ ਜਿਸ ਵੇਲੇ ਚਾਹੇ ਘਰ ਬਹਿਣਾ ਤੇ ਚਾਹੇ ਇੱਥੇ ਸਤਿਗੁਰ ਪਾਤਸ਼ਾਹ ਜੀਆਂ ਦੇ ਪਵਿੱਤਰ ਚਰਨਾਂ ਨੂੰ ਸਪਰਸ਼ ਕਰਕੇ ਬਹਿਣਾ ਹੈ ਤੇ ਮਨ ਦੇ ਵਿੱਚ ਇਹ ਖਿਆਲਾਤ ਕਰਨਾ ਹੈ ਕਿ ਮੈਂ ਕਾਹਦੇ ਲਈ ਬੈਠਾ ਹਾਂ, ਭਗਤੀ ਕਰਨ ਵਾਸਤੇ ਬੈਠਾ। ਤੇ ਭਗਤੀ ਕਾਹਦੇ ਵਾਸਤੇ ਕਰੀਦਾ ਇਹ ਵੀ ਪਤਾ ਹੋਵੇ। ਭਗਤੀ ਇਸ ਲਈ ਕਰੀਦੀ ਹੈ ਕਿ ਸਾਡਾ ਮਿਲਾਪ ਗੁਰੂ ਨਾਨਕ ਉਸ ਨਿਰੰਕਾਰ ਨਾਲ ਹੋ ਜਾਵੇ। ਜਿਸ ਦਿਨ ਭਗਤੀ ਪੂਰੀ ਹੋ ਜਾਏਗੀ ਤੇ ਤੁਹਾਡਾ ਕੀ ਹੈ, ਮਿਲਾਪ ਹੋ ਜਾਏਗਾ। ਇਸ ਕਰਕੇ ਇਹ ਸਰਵਣ ਭਗਤੀ ਤੇ ਸੁਣ ਹਰ ਕਥਾ ਉਤਾਰੀ ਮੈਲ ਮਹਾਪਨੀਤ ਕੀ ਹੈ, ਭਏ ਸੁਖ ਸੈਲ। ਕਹਿੰਦੇ ਸੁਣਦੇ ਜਾਓ, ਸੁਣਦੇ ਜਾਓ, ਸੁੱਖਾਂ ਦਾ ਸੈਲ ਪਹਾੜ ਨੂੰ ਕਹਿੰਦੇ ਨੇ। ਕਹਿੰਦੇ ਕਿ ਇੰਨਾ ਕੁ ਆਤਮਿਕ ਸੁੱਖਾਂ ਦਾ ਤੇਰੇ ਅੰਦਰ ਖਜ਼ਾਨਾ ਹੋ ਜਾਏਗਾ, ਤੇਰੀ ਅਵਸਥਾ ਤਿੰਨ ਗੁਣਾਂ ਤੋਂ ਰਜੋ ਤਮੋ ਤੇ ਸ਼ਤੋ ਤੋਂ ਸਤਿਗੁਰ ਜੀ ਉੱਚੀ ਲੈ ਜਾਣਗੇ। ਤੂੰ ਸਹਿਜ ਵਿੱਚ ਚਲਿਆ ਜਾਏਗਾ, ਚੌਥੇ ਪਦ ਵਿੱਚ ਚਲਿਆ ਜਾਏਗਾ, ਜਿੱਥੇ ਹਰਖ ਅਨੰਤ ਸੋਗ ਨਹੀਂ ਬੀਆ, ਜਿੱਥੇ ਕੇਵਲ ਖੇੜਾ ਖੇੜਾ ਹੈ, ਰਸ ਹੀ ਰਸ ਹੈ, ਆਨੰਦ ਹੀ ਆਨੰਦ ਹੈ, ਜਿੱਥੇ ਕਿਤੇ ਇੱਕ ਸਕਿੰਟ ਵਾਸਤੇ ਵੀ ਕਦੀ ਸੋਗ ਦਾ ਮੂੰਹ ਨਹੀਂ ਦੇਖਣਾ ਪੈਂਦਾ ਹੈ। ਇਸ ਸਾਰੀ ਵਸਤੂ ਨੂੰ ਅੰਦਰ ਰੱਖ ਕੇ ਬੇਨਤੀ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਜੀਆਂ ਦੇ ਇਹ ਜੋ ਖੁਦਾ ਦੇ ਬੋਲ ਹਨ, ਰੱਬ ਦੇ ਬੋਲ ਹਨ, ਨਿਰੰਕਾਰ ਦੇ ਬੋਲ ਹਨ ਕਿ ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਕਿਸ ਦੇ ਬੋਲ ਨੇ? ਨਿਰੰਕਾਰ ਦੇ ਬੋਲ ਨੇ। ਤੇ ਨਿਰੰਕਾਰ ਨੇ ਹੀ ਨਿਰਗੁਣ ਤੋਂ ਸਰਗੁਣ ਦੇ ਵਿੱਚ ਆ ਕੇ ਪ੍ਰਗਟ ਕੀਤੇ ਹਨ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਰਨ, ਦਇਆ ਕਰਨ। ਸੱਚੇ ਪਾਤਸ਼ਾਹ ਮਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਐਸੀ ਪ੍ਰਕਾਸ਼ਤਾ ਕਰੋ ਸੱਚੇ ਪਾਤਸ਼ਾਹ ਕਿ ਸਾਡੀ ਜਿਹੜੀ ਸੁਰਤ ਹੈ ਉਹ ਸੁਣਦੇ ਸੁਣਦੇ ਸੱਚੇ ਪਾਤਸ਼ਾਹ ਸ਼ਬਦ ਦੇ ਵਿੱਚ ਚਲੀ ਜਾਵੇ, ਕਿਉਂਕਿ ਸੁਰਤ ਜਿਹੜੀ ਆ ਉਹ ਚੇਲਾ ਰੂਪ ਹੈ, ਸ਼ਬਦ ਗੁਰੂ ਤੇ ਸੁਰਤ ਧੁਨ ਚੇਲਾ। ਸੁਰਤ ਉਸ ਵੇਲੇ ਤੁਹਾਡੀ ਸ਼ਬਦ ਵਿੱਚ ਗਈ ਆ ਕਿ ਜਿਸ ਵੇਲੇ ਤੁਹਾਨੂੰ ਬੈਠਿਆਂ ਬੈਠਿਆਂ ਕੀ ਹੋਊਗਾ, ਜਦੋਂ ਇਹ ਆਕਾਰ ਜਿਹੜਾ ਹੈ ਉਹ ਦਿਸਣੋਂ ਬੰਦ ਹੋ ਜਾਵੇ। ਜਬ ਇਹੋ ਆਕਾਰ ਕਛ ਨਾ ਦ੍ਰਿਸ਼ ਤੇਤਾ, ਤਾਂ ਪਾਪ ਪੁੰਨ ਕੋ ਕਹਤੇ ਹੋਤਾ। ਜਬ ਇਨ ਧਾਰੀ ਸੁਨ ਸਮਾਧ, ਤਾਂ ਬੈਰ ਵਿਰੋਧ ਕਿਸ ਸੰਗ ਸਮਾਧ। ਜਦੋਂ ਸਿੱਖ ਰੂਪੀ ਜਿਹੜੀ ਸਾਡੀ ਸ਼ੁਰਤ ਹੈ ਉਹ ਸ਼ਬਦ ਦੇ ਵਿੱਚ ਪ੍ਰਵੇਸ਼ ਹੋ ਜਾਏਗੀ, ਸਭ 'ਚ ਆਨੰਦ ਆਏਗਾ, ਰਸ ਆਏਗਾ, ਉਹਦੇ ਵਿੱਚ ਬੈਰ ਵਿਰੋਧ ਨਹੀਂ ਹੈ। ਸ਼ਬਦ ਤੋਂ ਬਾਹਰ ਸੁਰਤ ਹੋਏਗੀ ਤੇ ਫਿਰ ਤੁਹਾਡੇ ਬੈਰ ਖੜੇ ਹੁੰਦੇ ਨੇ। ਇਸ ਕਰਕੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ, ਜੋ ਆਪ ਜੀਆਂ ਨੇ ਬਾਣੀ ਦੇ ਵਿੱਚ ਸਮਝਾਇਆ ਹੈ, ਉਸੇ ਤਰ੍ਹਾਂ ਸਾਡੀ ਸੁਰਤ ਹੌਲੀ ਹੌਲੀ ਤੁਹਾਡੇ ਚਰਨਾਂ ਨਾਲ, ਤੁਹਾਡੇ ਸ਼ਬਦ ਸਰੂਪ ਦੇ ਵਿੱਚ ਸੱਚੇ ਪਾਤਸ਼ਾਹ ਪ੍ਰਵੇਸ਼ ਹੋਵੇ, ਤਾਂ ਇਸ ਮਹਾ ਆਨੰਦ ਨੂੰ ਅਸੀਂ ਮਾਣਨਾ ਕਰੀਏ। ਹਾਂਜੀ।